ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਆਰੇ ਦਰਸ਼ਕੋ, ਤੁਸੀਂ ਵੇਖ ਰਹੇ ਹੋ Drishti ਚੈਨਲ। ਮੈਂ ਗੁਰਮੀਤ ਸਿੰਘ ਪੱਟੀ ਐਡਵੋਕੇਟ ਤੁਹਾਡੀ ਸੇਵਾ ਵਿੱਚ ਹਾਜ਼ਰ ਹਾਂ। ਅੱਜ ਦੇ ਐਪੀਸੋਡ ਦੇ ਵਿੱਚ ਅਸੀਂ ਚਰਚਾ ਕਰਾਂਗੇ ਕਿ ਐਨਟੀਏ, ਨੀਟ ਤੇ ਨੀਟ ਪੀਟੀ, ਨੀਟ ਪੀਜੀ ਦੀਆਂ ਪ੍ਰੀਖਿਆਵਾਂ ਦੇ ਵਿੱਚ ਧਾਂਦਲੀਆਂ ਦਾ ਜਿਹੜਾ ਦੌਰ ਚੱਲ ਰਿਹਾ ਹੈ, ਉਸ ਨਾਲ ਸਾਡੇ ਸਿੱਖਿਆ ਪ੍ਰਣਾਲੀ ਨੂੰ ਤਗੜੀ ਢਾਹ ਮਾਰੀ ਹੈ, ਕਿਉਂਕਿ ਸਿੱਖਿਆ ਪ੍ਰਣਾਲੀ ਦੇ ਵਿੱਚ ਪਹਿਲਾਂ ਵੀ ਇਹ ਵੇਖਣ ਵਿੱਚ ਆਇਆ ਹੈ ਕਿ ਸਰਕਾਰੀ ਜਿੰਨੀਆਂ ਵੀ ਪ੍ਰਣਾਲੀਆਂ ਸਿੱਖਿਆ ਦੀਆਂ ਚੱਲ ਰਹੀਆਂ ਨੇ, ਉਹਨਾਂ ਦੇ ਨਾਲ ਦੇਸ਼ ਦੇ ਰਾਜਨੇਤਾਵਾਂ ਦਾ, ਬਿਓਰੋਕਰੇਟਸ ਦਾ, ਸਿੱਖਿਆ ਅਧਿਕਾਰੀਆਂ ਦਾ, ਸਿੱਖਿਆ ਅਧਿਆਪਕਾਂ ਦਾ ਅਤੇ ਜਿਹੜੇ ਚੰਗੇ ਚੰਗੇ ਲੋਕ ਨੇ, ਸ਼ਾਹੂਕਾਰ ਨੇ, ਮਾ ਜਿਹਨਾਂ ਦੇ ਕੋਲ ਕਾਫੀ ਆਮਦਨ ਦੇ ਸੋਰਸਿਸ ਨੇ, ਉਹਨਾਂ ਦਾ ਸਰਕਾਰੀ ਸਿੱਖਿਆ ਪ੍ਰਣਾਲੀ ਨਾਲ ਕੋਈ ਦੂਰ ਨੇੜੇ ਦਾ ਵੀ ਸੰਬੰਧ ਨਜ਼ਰ ਨਹੀਂ ਆਉਂਦਾ, ਕਿਉਂਕਿ ਉਹਨਾਂ ਦੇ ਬੱਚੇ ਪਹਿਲਾਂ ਵੀ ਸਰਕਾਰੀ ਸਕੂਲਾਂ ਵਿੱਚ ਨਹੀਂ ਪੜ੍ਹਦੇ। ਸਿਰਫ ਉਹ ਜਿਹੜੇ ਅਫਸਰ ਨੇ, ਇਹ ਬੜੀ ਅਜੀਬ ਜਿਹੀ ਘਟਨਾ ਹੈ ਕਿ ਜਿੰਨੇ ਵੀ ਅਫਸਰ ਨੇ ਉਹ ਸਰਕਾਰੀ ਨੌਕਰੀਆਂ ਕਰਨ ਵਿੱਚ ਲਈ ਬਹੁਤ ਦਿਲਚਸਪੀ ਲੈਂਦੇ ਨੇ। ਸਰਕਾਰੀ ਨੌਕਰੀਆਂ ਕਰਕੇ, ਉੱਥੋਂ ਤਨਖਾਹਾਂ ਲੈ ਕੇ, ਉੱਥੋਂ ਭੱਤੇ ਲੈ ਕੇ ਤੇ ਪਰਮਾਤਮਾ ਕਿਰਪਾ ਕਰੇ ਉੱਪਰ ਦੀ ਕਮਾਈ ਕਰਕੇ ਆਪਣੇ ਬੱਚਿਆਂ ਨੂੰ ਸਰਕਾਰੀ ਸਕੂਲਾਂ ਵਿੱਚ ਪੜ੍ਹਾਉਣ ਦੀ ਥਾਂ ਤੇ ਪ੍ਰਾਈਵੇਟ ਸਕੂਲਾਂ, ਕਾਲਜਾਂ ਤੇ ਪੇਡ ਜਿਹੜੀ ਐਜੂਕੇਸ਼ਨ ਆ ਉਹਦੇ ਵਾਲੇ ਪਾਸੇ ਨੂੰ ਜ਼ਿਆਦਾ ਧਿਆਨ ਦੇ ਰਹੇ ਨੇ। ਜਿਹੜੇ ਉੱਚ ਅਧਿਕਾਰੀ, ਰਾਜਨੇਤਾ ਤੇ ਅਧਿਆਪਕ ਤੇ ਖਾਸ ਕਰਕੇ ਜਿੰਨੇ ਵੀ ਕਰਮਚਾਰੀ, ਮੁਲਾਜ਼ਮ, ਅਫਸਰ, ਅਫਸਰਸ਼ਾਹੀ ਹੈ, ਉਹਨਾਂ ਨੇ ਇੱਕ ਤੇ ਟ੍ਰੈਂਡ ਇਹ ਬਣਾ ਲਿਆ ਹੈ ਕਿ ਆਪਣੇ ਬੱਚਿਆਂ ਨੂੰ ਭਾਰਤ ਵਿੱਚ ਸੈੱਟ ਨਹੀਂ ਕਰਨਾ। ਉਹਨਾਂ ਨੂੰ ਆਈਲੈਟ ਕਰਾਈ, ਆਈਲੈਟ ਕਰਾਉਣ ਦੇ ਅਨੁਸਾਰ ਉਹਨਾਂ ਨੂੰ ਉੱਚ ਸਿੱਖਿਆ ਵਾਲੇ ਪਾਸੇ ਪ੍ਰੇਰਿਤ ਨਹੀਂ ਕਰਦੇ ਤੇ ਉਹਨਾਂ ਨੂੰ ਬਾਹਰ ਦੇ ਮੁਲਕਾਂ ਦੇ ਵਿੱਚ ਕਾਰੋਬਾਰ ਕਰਨ ਵਾਸਤੇ, ਟਰੱਕ ਚਲਾਉਣ ਲਈ, ਹੋਟਲਾਂ 'ਤੇ ਕੰਮ ਕਰਨ ਵਾਸਤੇ ਜਾਂ ਦੂਜੀਆਂ ਛੋਟੀਆਂ ਮੋਟੀਆਂ ਨੌਕਰੀਆਂ ਕਰਨ ਵਾਸਤੇ, ਖੇਤਾਂ ਵਿੱਚ ਬੇਰ ਤੋੜਨ ਵਾਸਤੇ ਭੇਜਿਆ ਜਾ ਰਿਹਾ। ਇਹ ਸਾਡੇ ਵਾਸਤੇ ਬੜੀ ਇੱਕ ਸ਼ਰਮ ਵਾਲੀ ਵੀ ਗੱਲ ਹੈ ਕਿ ਜਿਸ ਦੇਸ਼ ਨੂੰ ਆਜ਼ਾਦ ਕਰਾਉਣ ਵਾਸਤੇ ਬਹੁਤ ਸਾਰੇ ਸ਼ਹੀਦਾਂ ਨੇ ਕੁਰਬਾਨੀਆਂ ਕੀਤੀਆਂ ਤੇ ਇੱਥੋਂ ਦਾ ਸਿਸਟਮ ਲੈ ਕੇ, ਇੱਥੋਂ ਦਾ ਸੁਰੱਖਿਆ ਸਿਸਟਮ, ਸਿੱਖਿਆ ਸਿਸਟਮ, ਸਿਹਤ ਦਾ ਸਿਸਟਮ ਲੈ ਕੇ ਬਾਹਰ ਦੇ ਦੇਸ਼ਾਂ ਨੇ ਤਰੱਕੀਆਂ ਕੀਤੀਆਂ, ਬਾਹਰ ਦੇ ਦੇਸ਼ਾਂ ਨੇ ਚੰਗੇ ਮਾਰਗਦਰਸ਼ਨ ਪ੍ਰਾਪਤ ਕੀਤੇ। ਅੱਜ ਅੱਜ ਦੀ ਡੇਟ ਦੇ ਵਿੱਚ ਭਾਰਤ ਦੇ ਵਿੱਚ ਉਸ ਸਿੱਖਿਆ ਪ੍ਰਣਾਲੀ ਦਾ, ਸਿਹਤ ਦਾ ਤੇ ਸੁਰੱਖਿਆ ਦਾ ਕੋਈ ਮਿਆਰ ਨਜ਼ਰ ਨਹੀਂ ਆ ਰਿਹਾ।
ਸਾਨੂੰ ਇਹ ਗੱਲ ਵੇਖਣ ਵਿੱਚ ਵਿੱਚ ਆ ਰਹੀ ਹੈ ਕਿ ਨੀਟ ਨੀਟ ਐਨ ਟੀ ਏ ਤੇ ਨੀਟ ਪੀ ਪੀ ਜੀ ਦੀਆਂ ਪ੍ਰੀਖਿਆਵਾਂ ਦਾ ਦੇ ਵਿੱਚ ਘਪਲੇ ਦੇ ਵਿੱਚ ਕਰੋੜਾਂ ਰੁਪਈਆਂ ਦਾ ਲੈਣ ਦੇਣ ਹੋਣਾ, ਪੇਪਰ ਲੀਕ ਹੋ ਜਾਣੇ ਤੇ ਉੱਚ ਉੱਚ ਅਦਾਲਤ ਵੱਲੋਂ ਨੀਟ ਦੀ ਪ੍ਰੀਖਿਆ ਦੀ ਕਾਉਂਸਲਿੰਗ ਦੇ ਉੱਤੇ ਰੋਕ ਲਾਉਣ ਤੋਂ ਇਨਕਾਰ ਕਰ ਦੇਣਾ ਇੱਕ ਬੜਾ ਚਿੰਤਾਜਨਕ ਵਿਸ਼ਾ ਹੈ, ਕਿਉਂਕਿ ਜਿਹੜਾ ਲੋਕਾਂ ਨੇ ਗ੍ਰੇਸ ਮਾਰਕ ਲੈ ਕੇ ਜਾਂ ਪੇਪਰ ਲੀਕ ਦਾ ਬੈਨੀਫਿਟ ਲੈ ਕੇ ਚੰਗੇ ਨੰਬਰ ਪ੍ਰਾਪਤ ਕੀਤੇ ਨੇ, ਮੈਰਿਟ ਵਿੱਚ ਆਏ ਨੇ, ਉਹਨਾਂ ਨੂੰ ਸਰਕਾਰੀ ਸੰਸਥਾਵਾਂ ਦੇ ਵਿੱਚ ਸਸਤੇ ਭਾਅ ਦੇ ਉੱਤੇ ਡਾਕਟਰੀ ਦੇ ਵਿੱਚ ਤੇ ਦੂਸਰਿਆਂ ਕੋਰਸਿਸ ਦੇ ਵਿੱਚ ਦਾਖਲਾ ਮਿਲ ਸਕ ਮਿਲੇਗਾ, ਤੇ ਜਿਹੜੇ ਬਾਕੀ ਦੇ ਲੋਕ ਨੇ ਜਿਨ੍ਹਾਂ ਦੇ ਕੋਲ ਪੇਪਰ ਲੀਕ ਹੋਇਆ, ਨਹੀਂ ਪਹੁੰਚ ਸਕਿਆ ਜਾਂ ਉਹ ਖਰੀਦ ਨਹੀਂ ਸਕੇ ਜਾਂ ਉਹਨਾਂ ਨੇ ਆਪਣੀ ਮਿਹਨਤ ਦੇ ਉੱਤੇ ਇਤਬਾਰ ਕੀਤਾ ਹੈ, ਉਹਨਾਂ ਨੂੰ ਡੋਨੇਸ਼ਨਾਂ ਦੇ ਕੇ ਕਰੋੜਾਂ ਰੁਪਏ ਲਾ ਕੇ ਆਪਣੀ ਮੈਡੀਕਲ ਦੀ ਐਜੂਕੇਸ਼ਨ ਤੇ ਦੂਸਰੀਆਂ ਸਿੱਖਿਆ ਜਿਹੜੀਆਂ ਪੜ੍ਹਾਈਆਂ ਨੇ ਉਹਨਾਂ ਵੱਲ ਜਾਣਾ ਪਵੇਗਾ। ਬੱਚਿਆਂ ਦੀ ਫਰਸਟ੍ਰੇਸ਼ਨ ਬਹੁਤ ਗੰਭੀਰਤਾ ਦਾ ਰੂਪ ਲਈ ਜਾ ਰਹੀ ਹੈ। ਜਿਹੜੇ ਪਲੱਸ ਟੂ ਦੇ ਬੱਚੇ ਨੇ ਜਾਂ ਜੀ ਜਿਹਨਾਂ ਪ੍ਰੀ ਮੈਡੀਕਲ ਕੀਤਾ ਹੈ, ਜਿਹੜੇ ਨੀਟ ਵਾਸਤੇ ਮੈਡੀਕਲ ਲਾਈਨ ਵਿੱਚ ਜਾਣ ਵਾਸਤੇ ਵੀਹ ਵੀਹ ਬਾਈ ਬਾਈ ਘੰਟੇ, ਤੇਈ ਤੇਈ ਘੰਟੇ ਲਗਾਤਾਰ ਪੜ੍ਹਾਈ ਕਰਦੇ ਰਹੇ ਨੇ, ਬੜੀ ਰਾਤ ਦਿਨ ਮਿਹਨਤ ਕੀਤੀ ਆ, ਉਹਨਾਂ ਬੱਚਿਆਂ ਦਾ ਭਵਿੱਖ ਇਸ ਵੇਲੇ ਬਿਲਕੁਲ ਦਾਅ ਤੇ ਲੱਗਾ ਹੋਇਆ ਹੈ, ਤੇ ਜਿਸ ਤੋਂ ਬਹੁਤ ਸਾਰੇ ਬੱਚੇ ਨਿਰਾਸ਼ ਵੀ ਨੇ, ਪੇਰੈਂਟਸ ਵੀ ਨਿਰਾਸ਼ ਨੇ, ਜਿਨ੍ਹਾਂ ਨੇ ਬੜੀ ਮਿਹਨਤ ਨਾਲ ਟਿਊਸ਼ਨ ਰਖਾ ਕੇ ਜਾਂ ਬੱਚਿਆਂ ਨੇ ਰਾਤ ਦਿਨ ਪੜ੍ਹ ਕੇ ਮਿਹਨਤਾਂ ਕੀਤੀਆਂ ਨੇ। ਸਰਕਾਰਾਂ ਦਾ ਇਹਨਾਂ ਟੈਸਟਾਂ ਪ੍ਰਤੀ ਰਵੱਈਆ ਸਿਰਫ ਡਰਾਮੇਬਾਜ਼ੀ ਵਾਲਾ ਹੈ, ਕਿਉਂਕਿ ਜਿਸ ਵੀ ਮਸਲੇ ਦੇ ਵਿੱਚ ਸਰਕਾਰਾਂ ਇਨਕੁਆਰੀ ਰਿਪੋਰਟ, ਇਨਕੁਆਰੀ, ਪੜਤਾਲ ਜਾਂ ਸਿੱਟਾਂ ਪਾ ਦਿੰਦੀਆਂ ਨੇ, ਉਹਨਾਂ ਦਾ ਹਸ਼ਰ ਅਸੀਂ ਬੜੀ ਗੰਭੀਰਤਾ ਨਾਲ ਵੇਖਿਆ ਹੈ ਕਿ ਉਹਨਾਂ ਦਾ ਸਿੱਟਾ ਸਿਰਫ ਉਹਨਾਂ ਮਾਮਲਿਆਂ ਨੂੰ ਰੱਦੂ ਬੱਦੂ ਖੁਰਦ-ਬੁਰਦ ਕਰਨਾ। ਦੂਸਰੀ ਗੱਲ ਵੇਖਣ ਵਾਲੀ ਹੈ ਕਿ ਜੇ ਨੀਟ ਦੀ ਕਾਉਂਸਲਿੰਗ ਹੋ ਰਹੀ ਹੈ, ਉਹਨਾਂ ਦੀ ਸਿਲੈਕਸ਼ਨ ਹੁੰਦੀ ਹੈ, ਤਾਂ ਉਸ ਤੋਂ ਬਾਅਦ ਕੀਤੇ ਗਏ ਫੈਸਲਿਆਂ ਦਾ ਬੱਚਿਆਂ ਤੇ ਕੀ ਪ੍ਰਭਾਵ ਪਵੇਗਾ।
ਸਰਕਾਰ ਨੇ ਬੜਾ ਦਮਗਜੇ ਮਾਰੇ ਨੇ ਕਿ ਜਿਹੜੀ ਹੈਗੀ ਆ ਨੀਟ ਦੀ ਦੇ ਪੇਪਰ ਲੀਕ ਦੇ ਹੋਣ ਬਾਰੇ ਜਿਹੜਾ ਹੈਗਾ ਕਿ ਨਾ ਬੜਾ ਸਖਤ ਕਾਨੂੰਨ ਬਣਾ ਦਿੱਤਾ ਗਿਆ ਹੈ, ਉਹਨਾਂ ਨੂੰ ਤਗੜੀ ਸਜ਼ਾ ਦਿੱਤੀ ਜਾਵੇਗੀ ਤੇ ਇੱਥੋਂ ਤੱਕ ਕਿ ਮਤਲਬ ਕਰੋੜਾਂ ਰੁਪਈਆਂ ਦਾ ਜੁਰਮਾਨਾ ਵੀ ਲਾਇਆ ਜਾਏ। ਪਰ ਦਿੱਤਾ ਕਿਹਨੂੰ ਜਾਏਗਾ, ਲਾਇਆ ਕਿਹਤੇ ਜਾਵੇਗਾ? ਜੇ ਕਿਸੇ ਦੋ ਬੰਦਿਆਂ, ਚਾਰ ਬੰਦਿਆਂ, ਪੰਜਾਂ ਨੂੰ ਨੂੰ ਤੁਸੀਂ ਇਹਦੇ ਵਿੱਚ ਨਾਮਜ਼ਦ ਕਰ ਵੀ ਲੈਂਦੇ ਹੋ, ਤਾਂ ਜਿਨ੍ਹਾਂ ਬੱਚਿਆਂ ਦਾ ਭਵਿੱਖ ਖਾਈ ਵਿੱਚ ਜਾ ਪਿਆ, ਉਹਨਾਂ ਨੂੰ ਰਾਸ਼ਟਰ, ਰਾਸ਼ਟਰੀ ਸਿੱਖਿਆ ਪ੍ਰਣਾਲੀ ਤੇ ਖਾਸ ਕਰ ਮੈਡੀਕਲ ਕਾਉਂਸਲ ਜਿਹੜੀ ਹੈ, ਉਹ ਕੀ ਜਵਾਬ ਦੇਵੇਗੀ, ਜਿਹਦੇ ਤੇ ਬਿਲਕੁਲ ਇਹ ਚੁੱਪ ਬੈਠੇ ਨੇ। ਇਸੇ ਤਰੀਕੇ ਨਾਲ ਹੀ ਜਿਵੇਂ ਵਕਾਲਤ ਦੇ ਧੰਦੇ ਦੇ ਵਿੱਚ ਵੀ ਇਹ ਕੁਝ ਹੋ ਰਿਹਾ ਹੈ ਕਿ ਬਹੁਤ ਸਾਰੀਆਂ ਯੂਨੀਵਰਸਿਟੀਆਂ, ਕਾਲਜਾਂ ਨੂੰ ਜਿਹੜੀ ਪ੍ਰਵਾਨਗੀ ਆ, ਉਹ ਸਰਕਾਰ ਤੇ ਬਾਰ ਕੌਂਸਲ ਆਫ ਇੰਡੀਆ ਦੀ ਸਹਿਮਤੀ ਨਾਲ ਦਿੱਤੀ ਜਾਂਦੀ ਹੈ। ਬਹੁਤ ਸਾਰੇ ਜਿਹੜੇ ਵਕੀਲ ਨੇ, ਜਿਨ੍ਹਾਂ ਦਾ ਕੇਸ ਅੱਜ ਕੱਲ੍ਹ ਮਾਨਯੋਗ ਸੁਪਰੀਮ ਕੋਰਟ ਵਿੱਚ ਚੱਲ ਰਿਹਾ ਹੈ ਤੇ ਨਵੀਆਂ ਰਿਪੋਰਟਿੰਗ ਮੰਗਾਈਆਂ ਜਾ ਰਹੀਆਂ ਨੇ ਕਿ ਉਹਨਾਂ ਦੀ ਡਿਗਰੀਆਂ ਸਹੀ ਨੇ ਜਾਂ ਉਹ ਪ੍ਰੈਕਟਿਸ ਕਰਦੇ ਨੇ ਜਾਂ ਨਹੀਂ ਕਰਦੇ, ਜਿਹੜਾ ਐਡਵੋਕੇਟ ਐਕਟ ਆ ਉਹ ਉਹਦੀ ਪਾਲਣਾ ਹੋ ਰਹੀ ਹੈ ਜਾਂ ਨਹੀਂ ਹੋ ਰਹੀ ਤੇ ਚਰਚਾ ਚੱਲ ਰਿਹਾ। ਇਹ ਵਿਸ਼ੇ ਜਿਹੜੇ ਨੇ, ਖਾਸ ਕਰਕੇ ਇੰਜੀਨੀਅਰਿੰਗ ਹੋਈ, ਡਾਕਟਰ ਹੋਏ, ਵਕੀਲ ਹੋਏ, ਇਹਨਾਂ ਦੇ ਵਿੱਚ ਆਈ ਗਿਰਾਵਟ, ਇਹਨਾਂ ਦੇ ਵਿੱਚ ਹੋਈਆਂ ਧਾਂਦਲੀਆਂ ਅੱਜ ਨਹੀਂ ਤੇ ਕੱਲ੍ਹ ਨੂੰ ਆਉਣ ਵਾਲਾ ਰਾਸ਼ਟਰ ਨੂੰ ਬਹੁਤ ਤਗੜਾ ਨੁਕਸਾਨ ਦੇਣਗੀਆਂ, ਕਿਉਂਕਿ ਅਰਥਚਾਰਾ ਭਾਰਤ ਦਾ ਪਹਿਲਾਂ ਹੀ ਵਿਗੜ ਚੁੱਕਾ ਹੈ। ਉਹਦੇ ਵਾਸਤੇ ਪ੍ਰਧਾਨ ਮੰਤਰੀ ਨੂੰ ਖੁਦ, ਵਿੱਤ ਮੰਤਰੀ ਨੂੰ ਖੁਦ ਨਵੇਂ ਸ਼ੇਅਰ ਮਾਰਕੀਟ ਵਰਗੀਆਂ ਸਕੀਮਾਂ ਜਿਹੜੀਆਂ ਨੇ ਉਹ ਅਨਾਉਂਸ ਕਰਨੀਆਂ ਪੈ ਰਹੀਆਂ ਨੇ ਕਿ ਤੁਸੀਂ ਇੱਕੀ ਹਜ਼ਾਰ ਰੁਪਈਆ ਜਮ੍ਹਾਂ ਕਰਾਓ ਤੇ ਤੁਹਾਨੂੰ ਦੋ ਲੱਖ ਪੰਜਾਹ ਹਜ਼ਾਰ ਰੁਪਈਆ ਜਿਹੜਾ ਉਹ ਮਹੀਨੇ ਦੀ ਤੁਹਾਡੀ ਆਮਦਨ ਵੱਧ ਜਾਏਗੀ। ਇਹ ਪਤਾ ਨਹੀਂ ਕਿਹੜਾ ਫਾਰਮੂਲਾ ਹੈ, ਇਹ ਪਰਮਾਤਮਾ ਜਾਣਦਾ ਹੈ। ਇਹ ਜ਼ਰੂਰ ਹੈ ਕਿ ਸਰਕਾਰ ਦਾ ਖਾ ਜਿਹੜਾ ਘਰ ਆ, ਕਿਉਂਕਿ ਸਾਡੇ ਸਾਡੇ ਦੇਸ਼ ਦੇ ਵਿੱਚ ਐਸੀ ਅੰਨ੍ਹੀ ਇਨਵੈਸਟਮੈਂਟ ਕਰਨ ਦਾ ਬਹੁਤ ਤਗੜਾ ਰੁਝਾਨ ਬਣਿਆ ਹੋਇਆ ਹੈ। ਇਸ ਤੋਂ ਇਹ ਵੀ ਲੱਗਦਾ ਹੈ ਕਿ ਲੋਕਾਂ ਦੇ ਕੋਲ ਪੈਸਾ ਕਾਫੀ ਹੈ, ਜਿਹੜਾ ਕਿ ਉਹ ਉਹ ਬਿਨਾਂ ਸੋਚੇ ਸਮਝੇ ਬੜੀਆਂ ਸਕੈਮ ਕੀਤੀਆਂ ਹੋਈਆਂ ਕੰਪਨੀਆਂ ਦੇ ਵਿੱਚ ਲਾ ਚੁੱਕੇ ਨੇ, ਜਿਹੜਾ ਕਿ ਡੁੱਬ ਚੁੱਕਾ ਹੈ। ਇਸੇ ਤਰੀਕੇ ਨਾਲ ਜਿਵੇਂ ਅਬੋਹਰ ਦੀ ਇੱਕ ਕੰਪਨੀ ਸੀ ਨੇਚਰਾਈਟ, ਜਿਹਨੇ ਅਰਬਾਂ ਰੁਪਈਆ ਲੋਕਾਂ ਦਾ ਖਾ ਲਿਆ ਹੈ। ਸ਼ਰੇਆਮ ਉਹ ਬੰਦੇ ਤੁਰੇ ਫਿਰਦੇ ਰਹੇ, ਉਹ ਪਰਿਵਾਰ ਤੁਰਿਆ ਫਿਰਦਾ ਰਿਹਾ, ਉਹਨਾਂ ਦੇ ਨਾਲ ਕੰਮ ਕਰਨ ਵਾਲੇ ਤੁਰੇ ਫਿਰਦੇ ਰਹੇ, ਕਿਸੇ ਬੰਦੇ ਨੇ ਉਹਨਾਂ ਨੂੰ ਹੱਥ ਨਹੀਂ ਪਾਇਆ। ਜੇ ਹੁਣ ਕਿਤੇ ਹੱਥ ਪਾਇਆ ਹੈ ਹੈਂ ਤੇ ਉਹਨਾਂ ਦਾ ਜਿਹੜਾ ਮੁਖੀ ਆ ਉਹ ਫੜਿਆ ਹੈ, ਤੇ ਉਹਨਾਂ ਨੂੰ ਜਿਨ੍ਹਾਂ ਅਦਾਲਤਾਂ ਦੇ ਵਿੱਚ ਉਹ ਪੀਓ ਹੋਏ ਨੇ, ਉਹਨਾਂ ਦੇ ਵਿੱਚ ਅਜੇ ਤੱਕ ਤਲਬ ਤੱਕ ਨਹੀਂ ਕਰਵਾਇਆ ਗਿਆ। ਤੇ ਇਹ ਵੀ ਪਤਾ ਲੱਗਾ ਹੈ ਕਿ ਉਹ ਉਹ ਬੰਦਾ ਜਿਹੜੇ ਜਿਹੜੇ ਕੇਸਾਂ ਦੇ ਵਿੱਚ ਅਰੈਸਟ ਪੈ ਚੁੱਕੀ ਆ, ਉਹਨਾਂ ਦੇ ਵਿੱਚ ਜ਼ਮਾਨਤ ਲੈਣ ਵਾਸਤੇ ਆਪਣੀ ਪੂਰੀ ਚਾਰਾਜੋਈ ਕਰ ਰਿਹਾ। ਉਹਦੇ ਨਾਲ ਕੀ ਨੁਕਸਾਨ ਹੋ ਗਿਆ? ਬਹੁਤ ਸਾਰੀਆਂ ਕੰਪਨੀਆਂ ਨੇ ਜਿਨ੍ਹਾਂ ਨੇ ਅਰਬਾਂ ਰੁਪਈਆ ਲੋਕਾਂ ਦਾ ਮਾਰਿਆ, ਚੀਟਿੰਗ ਕੀਤੀ, ਉਹਨਾਂ ਦਾ ਕੋਈ ਸਰੋਕਾਰ, ਕੋਈ ਮੂੰਹ ਸਿਰ ਕਾਬੂ ਨਹੀਂ ਆਇਆ। ਉਹ ਸਾਰੇ ਦਾ ਸਾਰਾ ਜਿਹੜਾ ਪੈਸਾ ਹੈ, ਉਹ ਕੁਝ ਬੰਦਿਆਂ ਨੇ ਆਪਸ ਵਿੱਚ ਹੜੱਪ ਕਰਕੇ ਤੇ ਭੱਜਣ ਦੀ ਕੀਤੀ। ਜੇ ਇਸੇ ਤਰੀਕੇ ਨਾਲ ਸਾਨੂੰ ਇਹ ਇਸ ਗੱਲ ਦੇ ਉੱਤੇ ਵਿਚਾਰ ਕਰਨੀ ਪਵੇਗੀ ਕਿ ਸਾਡੀ ਆਰਥਿਕਤਾ ਨੂੰ ਬਚਾਉਣ ਵਾਸਤੇ ਕੀ ਜਿਹੜੇ ਨੌਜਵਾਨ ਬੱਚਿਆਂ ਤੋਂ ਅਸੀਂ ਹਜ਼ਾਰਾਂ ਰੁਪਈਆਂ ਦੀਆਂ ਫੀਸਾਂ ਲੈ ਕੇ ਅਰਬਾਂ ਰੁਪਈਆ, ਕਰੋੜਾਂ ਰੁਪਈਆ ਜਿਹੜਾ ਹੈ ਉਹ ਸਰਕਾਰੀ ਖਜ਼ਾਨੇ ਵਿੱਚ ਟੈਸਟ ਲੈਣ ਦੇ ਨਾਂ 'ਤੇ ਜਮ੍ਹਾਂ ਕੀਤਾ ਹੈ, ਜੇ ਉਹਨਾਂ ਦੇ ਟੈਸਟ ਕੈਂਸਲ ਹੁੰਦੇ ਨੇ ਜਾਂ ਉਹਨਾਂ ਨੂੰ ਇਨਸਾਫ ਨਹੀਂ ਮਿਲਦਾ, ਤਾਂ ਉਹਨਾਂ ਵੱਲੋਂ ਲਏ ਗਏ ਪੈਸੇ, ਲਾਏ ਗਏ ਪੈਸੇ ਜਿਹੜੇ ਨੇ ਤੇ ਉਹਨਾਂ 'ਤੇ ਆਏ ਖਰਚੇ ਜਿਹੜੇ ਨੇ, ਕੀ ਸਰਕਾਰ ਕੋਈ ਭਰਪਾਈ ਕਰੇਗੀ? ਜਿਵੇਂ ਦੂਸਰਿਆਂ ਕੇਸਾਂ ਦੇ ਵਿੱਚ ਮੁਆਵਜ਼ੇ ਦਿੱਤੇ ਜਾਂਦੇ ਨੇ, ਜੇ ਕੋਈ ਫਸਲ ਖਰਾਬ ਹੋ ਜਾਂਦੀ ਹੈ ਤੇ ਮੁਆਵਜ਼ਾ ਦਿੱਤਾ ਜਾਂਦਾ। Drishti ਚੈਨਲ ਇਸ ਗੱਲ ਦੀ ਵਕਾਲਤ ਕਰਦਾ ਹੈ ਕਿ ਅਗਰ ਨੀਟ ਦੇ ਨੀਟ ਪੀਜੀ ਦੇ ਤੇ ਐਨਟੀਏ ਦੀਆਂ ਪ੍ਰੀਖਿਆਵਾਂ ਦੇ ਵਿੱਚ ਧਾਂਦਲੀਆਂ ਹੋਈਆਂ ਨੇ, ਪੇਪਰ ਲੀਕ ਹੋਏ ਨੇ, ਤਾਂ ਉਹਨਾਂ ਬੱਚਿਆਂ ਨੂੰ ਮੁਆਵਜ਼ਾ ਦੇਣਾ ਬਣਦਾ ਹੈ ਤੇ ਉਹਨਾਂ ਬੱਚਿਆਂ ਨੂੰ ਹਰ ਹਾਲਤ ਦੇ ਵਿੱਚ ਕਿਸੇ ਵੀ ਯੂਨੀਵਰਸਿਟੀ ਦੇ ਵਿੱਚ ਬਿਨਾਂ ਕਿਸੇ ਡੋਨੇਸ਼ਨ ਦੇ, ਬਿਨਾਂ ਕਿਸੇ ਫਾਲਤੂ ਖਰਚੇ ਦੇ ਦਾਖਲੇ ਦੇਣੇ ਬਣਦੇ ਨੇ ਜਿਹੜੇ ਮੈਰਿਟ 'ਚ ਆਏ ਨੇ। ਇਸ ਕਰਕੇ ਮਤਲਬ ਇਸ ਚੀਜ਼ ਨੂੰ ਮੱਦੇਨਜ਼ਰ ਰੱਖਣ ਦੀ ਲੋੜ ਹੈ ਤਾਂ ਕਿ ਬੱਚਿਆਂ ਦਾ ਜਿਹੜਾ ਭਵਿੱਖ ਹੈ ਉਹਨੂੰ ਬਚਾਇਆ ਜਾ ਸਕੇ।
ਅਸਲ ਵਿੱਚ ਜਿਹੜੀ ਗੱਲ ਹੈ ਕਿ ਸਾਡੀ ਮਾਨਸਿਕਤਾ ਬਣ ਗਈ ਹੈ, ਘੁਟਾਲਿਆਂ ਦੀ ਮਾਨਸਿਕਤਾ ਰਾਜਨੀਤਿਕਾਂ ਦੇ ਵਿੱਚ, ਸਰਕਾਰਾਂ ਦੇ ਵਿੱਚ, ਬਿਓਰੋਕਰੇਟਸ ਦੇ ਵਿੱਚ ਇੱਕ ਸੁਭਾਅ ਬਣ ਗਿਆ ਹੈ, ਜਿਹੜੇ ਬੇਖੌਫ ਹੋ ਕੇ ਕੋਈ ਘੁਟਾਲੇ ਕਰਦੇ ਨੇ। ਅੱਵਲ ਤੇ ਕੋਈ ਹੱਥ ਨਹੀਂ ਪਾਉਂਦਾ, ਜੇ ਕਿਤੇ ਹੱਥ ਪਾਇਆ, ਹੱਥ ਕਿਹਨੂੰ ਪਿਆ ਪਾਇਆ ਜਾਂਦਾ? ਜਿਹੜਾ ਰਾਜਨੀਤਿਕ ਵਿਰੋਧੀ ਹੈ। ਰਾਜਨੀਤਿਕ ਵਿਰੋਧੀ ਨੂੰ ਦੋ ਚਾਰ ਦਿਨ, ਦਸ ਦਿਨ, ਮਹੀਨਾ, ਦੋ ਮਹੀਨੇ, ਚਾਰ ਮਹੀਨੇ ਜੇਲ੍ਹ 'ਚ ਸੁੱਟ ਕੇ ਮੁੜ ਕੇ ਉਹਦੇ ਨਾਲ ਰਾਜੀਨਾਮੇ ਕੀਤੇ ਜਾਂਦੇ ਨੇ, ਉਹਨਾਂ ਦੇ ਕੋਲੋਂ ਫੰਡ ਲਏ ਜਾਂਦੇ ਨੇ। ਫੰਡ ਲੈ ਕੇ ਰਾਜੀਨਾਮਾ ਕੀਤਾ ਜਾਂਦਾ, ਫਿਰ ਪਤਾ ਨਹੀਂ ਕਿਹੜੀ ਕਿਸਮ ਕਿਹੜੀ ਕਿਹੜਾ ਕਿਹੜਾ ਤਰੀਕਾ ਹੈ, ਉਹ ਬੰਦੇ ਜ਼ਮਾਨਤਾਂ ਤੇ ਵੀ ਬਾਹਰ ਆ ਜਾਂਦੇ ਨੇ, ਆਣ ਕੇ ਆਪਣੀ ਜ਼ਿੰਦਗੀ ਜਿਹੜੀ ਨੋਰਮਲ ਜੀਂਦੇ ਨੇ ਤੇ ਕੇਸ ਜਿਹੜੇ ਆ ਰੱਦੂ ਬੱਦੂ ਹੋ ਜਾਂਦੇ ਨੇ। ਇਸ ਅਰਥਚਾਰੇ ਦੇ ਵਿੱਚੋਂ, ਭਾਰਤੀ ਅਰਥਚਾਰੇ ਦੇ ਵਿੱਚੋਂ ਅਰਬਾਂ ਰੁਪਈਆ ਕੁਝ ਵਿਅਕਤੀ ਬੈਂਕਾਂ 'ਚੋਂ ਲੋਨ ਲੈ ਕੇ ਬਾਹਰ ਦੇ ਮੁਲਕਾਂ 'ਚ ਭੱਜ ਗਏ, ਜਿਨ੍ਹਾਂ ਦੀਆਂ ਜਾਇਦਾਦਾਂ ਨੂੰ ਅਜੇ ਤੱਕ ਕੁਰਕ ਤੱਕ ਨਹੀਂ ਕੀਤਾ ਗਿਆ, ਜਿਨ੍ਹਾਂ ਦੀਆਂ ਜਾਇਦਾਦਾਂ ਨੂੰ ਅਜੇ ਤੱਕ ਛੇੜਿਆ ਨਹੀਂ ਗਿਆ, ਜਿਨ੍ਹਾਂ ਦੇ ਦੇ ਪਰਿਵਾਰ ਨੂੰ ਜਾਂ ਉਹਨਾਂ ਦੇ ਦੇ ਸਿਸਟਮ ਨੂੰ ਅਜੇ ਤੱਕ ਪੁੱਛਗਿੱਛ ਨਹੀਂ ਕੀਤੀ ਗਈ। ਇਸ ਸਿਸਟਮ ਦੇ ਵਿੱਚ ਇਹ ਦੇਸ਼, ਇਹ ਰਾਸ਼ਟਰ ਕਿਵੇਂ ਚੱਲ ਸਕਦਾ ਹੈ? ਕਿਉਂਕਿ ਇਹ Drishti ਚੈਨਲ ਇਸ ਕਰਕੇ ਤਿਆਰ ਨਹੀਂ ਕੀਤਾ ਗਿਆ ਕਿ ਕੋਈ ਸਬਸਕ੍ਰਾਈਬ ਕਰੇ, ਕੋਈ ਲਾਈਕ ਕਰੇ, ਕੋਈ ਕਮੈਂਟਸ ਕਰੇ ਜਾਂ ਨਾ ਕਰੇ। Drishti ਚੈਨਲ ਦਾ ਮਤਲਬ ਹੈ ਕਿ ਲੋਕਾਂ ਨੂੰ ਰਾਸ਼ਟਰ ਦੇ ਪ੍ਰਤੀ ਦ੍ਰਿਸ਼ਟੀਕੋਣ ਸਪਸ਼ਟ ਕੀਤਾ ਜਾਵੇ, ਤਾਂ ਕਿ ਲੋਕ ਆਪਣਾ ਮੂਲ ਪਛਾਣ ਸਕਣ, ਆਪਣੀ ਕੀਮਤ ਪਛਾਣ ਸਕਣ, ਆਪਣੀ ਵੋਟ ਦੀ ਕੀਮਤ ਪਛਾਣ ਸਕਣ, ਆਪਣੇ ਨਾਲ ਹੋ ਰਹੇ ਧੱਕਿਆਂ ਨੂੰ ਜਾਣ ਸਕਣ ਤੇ ਆਪਣੀ ਆਪਣੀ ਹੈਸੀਅਤ ਨੂੰ, ਆਪਣੇ ਬੱਚਿਆਂ ਨੂੰ, ਆਪਣੇ ਪਰਿਵਾਰਾਂ ਨੂੰ, ਆਪਣੇ ਅਰਥਚਾਰੇ ਨੂੰ ਬਚਾ ਸਕਣ। ਦਿਨ ਦੀ ਵੀ ਘਪਲੇ ਹੋ ਰਹੇ ਨੇ ਵਿਕਾਸ ਦੇ ਕੰਮਾਂ ਦੇ ਵਿੱਚ, ਖਾਸ ਕਰਕੇ ਸਰਕਾਰੀ ਵਿਕਾਸ ਦੇ ਕੰਮਾਂ ਦੇ ਵਿੱਚ। ਇਹ ਵੇਖਣ ਵਿੱਚ ਆਇਆ ਹੈ ਕਿ ਉਹ ਬਿਲਡਿੰਗਾਂ ਜਿਨ੍ਹਾਂ ਦੀ ਇੱਕ ਦਿਨ ਵੀ ਜ਼ਰੂਰਤ ਨਹੀਂ ਪਈ, ਬਣੀਆਂ, ਆਪਣੇ ਆਪ ਬਣ ਕੇ ਢਹਿ ਗਈਆਂ, ਜਿਨ੍ਹਾਂ ਦੇ ਵਿੱਚ ਕਦੀ ਕੋਈ ਮੁਲਾਜ਼ਮ, ਕਦੀ ਕੋਈ ਦਫ਼ਤਰ ਨਹੀਂ ਬਣਿਆ। ਪੰਜਾਬ ਦੇ ਵਿੱਚ ਪਟਵਾਰਖਾਨੇ ਬਣਾਏ ਗਏ, ਅੱਜ ਦੀ ਡੇਟ ਤੱਕ ਇੱਕ ਵੀ ਪਟਵਾਰੀ ਉਹਨਾਂ ਪਟਵਾਰਖਾਨਿਆਂ ਦੇ ਵਿੱਚ ਬਹਿ ਕੇ ਕੰਮ ਨਹੀਂ ਕੀਤਾ। ਬਹੁਤ ਸਾਰੇ ਸਟੇਡੀਅਮ ਬਣਾਏ ਗਏ। ਇੱਕ ਸਰਕਾਰ ਨੇ ਸਟੇਡੀਅਮ ਸ਼ੁਰੂ ਕੀਤਾ, ਉਹ ਸਰਕਾਰ ਬਦਲ ਗਈ, ਦੂਸਰੀਆਂ ਸਰਕਾਰਾਂ ਨੇ ਉਹਨਾਂ ਸਟੇਡੀਅਮ ਵੱਲ ਧਿਆਨ ਤੱਕ ਨਹੀਂ ਕੀਤਾ। ਅਰਬਾਂ ਰੁਪਈਆ, ਕਰੋੜਾਂ ਰੁਪਈਆ ਜਿਹੜਾ ਹੈ ਉਹ ਡੁੱਬ ਗਿਆ, ਲੋਕੀ ਉੱਥੋਂ ਸਮਾਨ ਚੋਰੀ ਕਰਕੇ ਲੈ ਗਏ, ਸਾਰਾ ਬਰਬਾਦ ਹੋ ਗਿਆ। ਸਰਕਾਰੀ ਸਰਕਾਰੀ ਮਾਲ ਹੈ, ਅੰਨ੍ਹੀ ਪੀਵੇ ਕੁੱਤੀ ਚੱਟੇ, ਨਾ ਕੋਈ ਪੁੱਛੇ ਨਾ ਕੋਈ ਦੱਸੇ। ਮੈਂ ਇੱਕ ਮਿਸਾਲ ਦੇਣੀ ਚਾਹੁੰਦਾ, ਪੱਟੀ ਦੇ ਵਿੱਚ ਇੱਕ ਸਟੇਡੀਅਮ ਹੈ, ਜਿਸ ਨੂੰ ਬੜੀ ਰੀਝ ਨਾਲ, ਬੜੀ ਮਿਹਨਤ ਨਾਲ, ਬੜੀ ਸ਼ਿੱਦਤ ਨਾਲ ਤਿਆਰ ਕੀਤਾ ਗਿਆ ਸੀ। ਬਠਿੰਡੇ ਦੀ ਕੰਪਨੀ ਨੇ ਉਹਨੂੰ ਤਿਆਰ ਕਰਨਾ ਸ਼ੁਰੂ ਕੀਤਾ। ਅੱਧ ਵਿਚਾਲਿਓਂ ਉਹ ਕੰਪਨੀ ਛੱਡ ਕੇ ਭੱਜ ਗਈ। ਸਰਕਾਰਾਂ ਬਦਲ ਗਈਆਂ, ਮੁੜ ਕੇ ਕਾਂਗਰਸ ਸਰਕਾਰ ਆ ਗਈ, ਆਮ ਆਦਮੀ ਪਾਰਟੀ ਦੀ ਸਰਕਾਰ ਆਈ। ਅੱਜ ਤੱਕ ਉੱਥੇ ਇੱਕ ਨਿੱਕੇ ਪੈਸੇ ਦਾ ਕੰਮ ਦੁਬਾਰਾ ਨਹੀਂ ਕੀਤਾ ਗਿਆ ਤੇ ਉੱਥੋਂ ਹੋਏ ਸਮਾਨ ਦੀ ਚੋਰੀ ਦੀ ਭਰਪਾਈ ਅਜੇ ਤੱਕ ਨਹੀਂ ਕੀਤੀ ਗਈ। ਨਾ ਹੀ ਕੋਈ ਐਫ ਆਈ ਆਰ ਦਰਜ ਹੋਈ, ਨਾ ਹੀ ਕੋਈ ਕਿਸੇ ਨੇ ਕਦੀ ਚਰਚਾ ਕੀਤਾ ਹੈ। ਜੇ ਕੋਈ ਗੱਲ ਕਰਦਾ, ਉਹ ਕਹਿੰਦਾ ਫਲਾਣੇ ਨੇ ਬਣਾ- ਫਲਾਣੇ ਨੇ ਆਪਣੇ ਪਿਓ ਤੋਂ ਥੋੜ੍ਹਾ ਬਣਾਇਆ, ਆਪਣੀ ਜਾਇਦਾਦ ਚੋਂ ਥੋੜ੍ਹਾ ਬਣਾਇਆ। ਸਰਕਾਰੀ ਖਜ਼ਾਨੇ ਦਾ ਪੈਸਾ ਸੀ, ਲੋਕਾਂ ਦੇ ਟੈਕਸ ਦੀ ਕਮਾਈ ਸੀ, ਜਿਹਦੇ ਨਾਲ ਲੋਕਾਂ ਦੇ ਬੱਚਿਆਂ ਨੇ ਖੇਡਾਂ ਦੇ ਵਿੱਚ ਹਿੱਸਾ ਲੈ ਕੇ ਆਪਣੀ ਜ਼ਿੰਦਗੀ ਸਵਾਰਨੀ ਸੀ, ਭਰਤੀ ਹੋਣਾ ਸੀਗਾ, ਚੰਗੇ ਚੰਗੇ ਖਿਡਾਰੀ ਨਿਕਲਣੇ ਸੀਗੇ। ਉਹਦੇ ਵੱਲ ਇੱਕ ਨਿੱਕੇ ਪੈਸੇ ਦਾ ਧਿਆਨ ਨਹੀਂ ਕੀਤਾ ਗਿਆ। ਇੱਥੋਂ ਤੱਕ ਕਿ ਬਹੁਤ ਸਾਰੇ ਵੱਡੇ ਵੱਡੇ ਨੇਤਾਵਾਂ ਨੇਤਾ ਜਿਹੜੇ ਨੇ ਉੱਥੇ ਫੋਟੋਆਂ ਖਿਚਾ ਕੇ ਜਾਂਦੇ ਰਹੇ ਨੇ, ਉੱਥੇ ਸੈਰਾਂ ਕਰਦੇ ਰਹੇ ਨੇ, ਕੋਈ ਕਾਰਵਾਈ ਨਹੀਂ ਹੋਈ। ਇਸੇ ਇਹੋ ਹਾਲ ਬਿਜਲੀ ਬੋਰਡ ਦਾ ਹੈ। ਬਿਜਲੀ ਬੋਰਡ ਦੇ ਵਿੱਚ ਤਾਰਾਂ ਦਾ ਖਿਲਾਰਾ ਇੰਨਾ ਹੈ, ਮੇਰੇ ਖਿਆਲ 'ਚ ਹਰ ਖੇਤ ਦੇ ਵਿੱਚ ਇੱਕ ਇੱਕ ਦੋ ਦੋ ਖੰਭੇ ਬੇਤਰਤੀਬੇ ਲੱਗੇ ਹੋਏ ਨੇ। Drishti ਚੈਨਲ ਦੀ ਇਹ ਇਹ ਸੁਝਾਅ ਹੈ ਕਿ ਅਗਰ ਇੱਕ ਲਾਈਨ ਮੇਨ ਜਿਹੜੀ ਆ ਉਹ ਖਿੱਚ ਦਿੱਤੀ ਜਾਵੇ ਤਾਂ ਉਹਦੇ ਵਿੱਚੋਂ ਜਿਹੜੇ ਕਨੈਕਸ਼ਨ ਨੇ ਟਿਊਬਵੈੱਲਾਂ ਨੂੰ ਦਿੱਤੇ ਜਾਣ ਤਾਂ ਅਰਬਾਂ ਰੁਪਈਆਂ ਦਾ ਜਿਹੜਾ ਨੁਕਸਾਨ, ਜਿਹੜਾ ਜਿਹੜਾ ਖਰਚਾ ਫਾਲਤੂ ਹੋਇਆ ਹੈ, ਉਹ ਬਚ ਸਕਦਾ। ਅੰਡਰਗਰਾਉਂਡ ਵਾਇਰਿੰਗ ਅੱਜ ਕੱਲ੍ਹ ਹੋ ਰਹੀ ਆ, ਬੜੀਆਂ ਬੜੀਆਂ ਮੋਟੀਆਂ ਕੇਬਲਸ ਪੈ ਰਹੀਆਂ ਨੇ। ਇੱਥੋਂ ਤੱਕ ਕਿ ਬਹੁਤ ਸਾਰਿਆਂ ਗਲੀਆਂ ਮੁਹੱਲਿਆਂ ਦੇ ਵਿੱਚ ਗਿਆਰਾਂ ਕੇਵੀ ਟਿਊਬਵੈੱਲ ਚਲਾਉਣ ਵਾਲੀਆਂ, ਚੱਕੀਆਂ ਚਲਾਉਣ ਵਾਲੀਆਂ ਤਾਰਾਂ ਜਿਹੜੀਆਂ ਨੇ ਲੋਕਾਂ ਦੀਆਂ ਗਲੀਆਂ ਦੇ ਵਿੱਚ ਖੰਭਿਆਂ ਦੇ ਨਾਲ ਖਹਿ ਕੇ ਲੰਘਣ ਡਈਆਂ ਨੇ, ਜਿਸ ਬਾਰੇ ਮੈਂ ਬਹੁਤ ਵਾਰੀ ਚਰਚਾ ਕਰ ਚੁੱਕਾ। ਬਿਜਲੀ ਬੋਰਡ ਵੱਲ ਧਿਆਨ ਨਹੀਂ ਦਿੰਦਾ। ਉਹ ਉਡੀਕਦਾ ਹੈ ਕਿ ਕਦੋਂ ਕੋਈ ਘਟਨਾ ਵਾਪਰੇ ਤੇ ਫਿਰ ਵਿਚਾਰ ਕੀਤੀ ਜਾਏਗੀ। ਐਸੀਆਂ ਸਥਿਤੀਆਂ ਤੋਂ ਬਚਣ ਲਈ ਡਿਪਾਰਟਮੈਂਟ ਦੇ ਹੈੱਡ ਨੂੰ, ਡਿਸਟ੍ਰਿਕਟ ਡਿਪਟੀ ਕਮਿਸ਼ਨਰ ਨੂੰ, ਪੁਲਿਸ ਅਫਸਰਾਂ ਨੂੰ ਜ਼ਿੰਮੇਵਾਰ ਠਹਿਰਾਉਣ ਦੀ ਲੋੜ ਹੈ ਤਾਂ ਕਿ ਇਹਨਾਂ ਚੀਜ਼ਾਂ ਦੇ ਵੱਲ ਧਿਆਨ ਕੀਤਾ ਜਾਵੇ। ਜਿਵੇਂ ਖੇਡ ਸਟੇਡੀਅਮ ਪਿੰਡਾਂ 'ਚ ਬਣੇ ਨੇ, ਸ਼ਹਿਰ 'ਚ ਬਣੇ ਨੇ, ਜਿੰਨੇ ਸਟੇਡੀਅਮ ਬਣੇ ਨੇ ਉਹਨਾਂ ਦਾ ਸਰਵੇ ਕੀਤਾ ਜਾਵੇ ਵੀ ਉਹ ਸਟੇਡੀਅਮ ਬਣਨ ਤੋਂ ਬਾਅਦ ਜਾਂ ਉਹ ਸਰਕਾਰੀ ਬਿਲਡਿੰਗਾਂ ਜਿਹੜੀਆਂ ਬਣੀਆਂ ਨੇ, ਉਹ ਕਿਹੜੇ-ਕਿਹੜੇ ਡਿਪਾਰਟਮੈਂਟ ਨੂੰ ਹੈਂਡਡ ਓਵਰ ਹੋਈਆਂ ਨੇ। ਇਸ ਤੋਂ ਵੀ ਇਲਾਵਾ ਅਗਲੀ ਚਰਚਾ ਕਰਨ ਦਾ ਵਿਸ਼ਾ ਹੈ ਕਿ ਬਹੁਤ ਸਾਰੇ ਦਫ਼ਤਰ ਜਿਹੜੇ ਨੇ, ਉਹ ਨਵੀਆਂ ਬਿਲਡਿੰਗਾਂ ਵਿੱਚ ਸ਼ਿਫਟ ਕਰ ਗਏ ਤੇ ਜਿਹੜੀ ਪੁਰਾਣੀ ਜਗ੍ਹਾ ਹੈ, ਉੱਥੋਂ ਦੀਆਂ ਇਮਾਰਤਾਂ ਜਿਹੜੀਆਂ ਨੇ, ਉਹ ਬਰਬਾਦ ਹੋ ਰਹੀਆਂ ਨੇ। ਉਹ ਦੂਸਰਿਆਂ ਦਫ਼ਤਰਾਂ ਨੂੰ ਦਿੱਤੀਆਂ ਜਾ ਸਕਦੀਆਂ, ਜਿਨ੍ਹਾਂ ਦੇ ਕੋਲ ਦਫ਼ਤਰ ਹੈ ਨਹੀਂ, ਉਹਨਾਂ ਨੂੰ ਵਰਤਿਆ ਜਾ ਸਕਦਾ ਹੈ, ਪਰ ਉਧਰ ਕੋਈ ਧਿਆਨ ਨਹੀਂ। ਉਹ ਉਜਾੜ ਪਈਆਂ ਨੇ, ਢਹਿੰਦੀਆਂ ਨੇ, ਢਹੀ ਜਾਣ ਡੀਆਂ ਨੇ, ਨਾ ਉੱਥੇ ਕੋਈ ਰਾਖੀ ਕਰਨ ਵਾਲਾ, ਨਾ ਵੇਖਣ ਵਾਲਾ। ਕੋਠੀਆਂ ਬਣੀਆਂ ਪਈਆਂ ਨੇ ਅਫਸਰਾਂ ਦੀਆਂ, ਜਿਨ੍ਹਾਂ ਦੇ ਵਿੱਚ ਕਦੀ ਉਹਨਾਂ ਨੇ ਰਿਹਾਇਸ਼ ਨਹੀਂ ਰੱਖੀ। ਅਫਸਰ ਕਾਰਾਂ ਤੇ ਆਉਂਦੇ ਨੇ, ਏਸੀਆਂ 'ਚ ਬੈਠੇ, ਰਾਤ ਨੂੰ ਹੋਟਲਾਂ 'ਚ ਚਲੇ ਗਏ, ਹੋਟਲਾਂ 'ਚੋਂ ਆਏ, ਆਪਣਾ ਸਰਕਲ ਚਲਾਈ ਜਾਂਦੇ। ਅਰਥ ਵਿਵਸਥਾ ਨੂੰ ਬਚਾਉਣ ਵਾਸਤੇ ਇਹ ਨਿੱਕੀਆਂ ਨਿੱਕੀਆਂ ਗੱਲਾਂ ਦੇ ਉੱਤੇ ਵਿਚਾਰ ਕਰਨ ਦੀ ਲੋੜ ਹੈ ਤੇ ਲੋਕਾਂ ਨੂੰ ਜਾਗਰੂਕ ਹੋਣ ਦੀ ਲੋੜ ਹੈ। ਆਪਣੀ Drishti, ਅੱਖਾਂ ਖੋਲ੍ਹ ਕੇ, ਕੰਨ ਖੋਲ੍ਹ ਕੇ ਰਾਸ਼ਟਰ ਨੂੰ ਵੇਖਣ ਦੀ ਲੋੜ ਹੈ, ਤਾਂ ਕਿ ਜਿਹੜੀ ਅਰਥ ਵਿਵਸਥਾ ਦਾ ਬੇੜਾ ਗਰਕ ਹੋ ਰਿਹਾ, ਉਸ ਤੋਂ ਬਚਾਇਆ ਜਾ ਸਕੇ। ਅਗਲੇ ਐਪੀਸੋਡ ਵਿੱਚ ਫਿਰ ਮਿਲਾਂਗੇ। ਐਪੀਸੋਡ ਚੰਗਾ ਲੱਗੇ, ਉਹ ਪੁਰਾਣੀ ਗੱਲ, ਸਬਸਕ੍ਰਾਈਬ ਕਰੋ, ਲਾਈਕ ਕਰੋ, ਕਮੈਂਟਸ ਕਰੋ ਤੇ ਸ਼ੇਅਰ ਕਰੋ, ਵਿਚਾਰ ਜ਼ਰੂਰ ਕਰੋ। ਅਗਰ Drishti ਚੈਨਲ ਦਾ ਮਕਸਦ ਤੁਹਾਡੇ ਸਮਝ ਵਿੱਚ ਆਉਂਦਾ ਹੈ, ਕਿਉਂਕਿ ਇਹਦੇ ਤੇ ਖਬਰਾਂ ਨਹੀਂ ਪੜ੍ਹੀਆਂ ਜਾਂਦੀਆਂ, ਇਹਦੇ ਤੇ ਕਿਸੇ ਦੇ ਖਿਲਾਫ ਕਿਸੇ ਰਾਜਨੀਤਿਕ ਪਾਰਟੀ ਦਾ ਪ੍ਰਚਾਰ ਨਹੀਂ ਕੀਤਾ ਜਾਂਦਾ। ਇਹਦੇ ਵਿੱਚ ਦੇਸ਼, ਰਾਸ਼ਟਰ, ਰਾਸ਼ਟਰ ਦਾ ਅਰਥਚਾਰਾ, ਰਾਸ਼ਟਰ ਦਾ ਪ੍ਰਸ਼ਾਸਨਿਕ ਜੁਡੀਸ਼ੀਅਲ ਸਿਸਟਮ ਦੇ ਬਾਰੇ ਚਰਚਾ ਹੋਏਗੀ, ਉਹਦੇ ਤੇ ਧਿਆਨ ਰੱਖਣਾ ਚਾਹੀਦਾ। ਇਹ ਚਰਚਾ ਇਸ ਲੈਵਲ ਤੇ ਕੀਤੀ ਜਾ ਰਹੀ ਹੈ ਤਾਂ ਕਿ ਆਉਣ ਵਾਲੇ ਬੱਚਿਆਂ ਦਾ ਭਵਿੱਖ ਜਿਹੜਾ, ਉਹਨਾਂ ਦਾ ਪਰਸਨੈਲਿਟੀ ਡਿਵੈਲਪਮੈਂਟ ਪ੍ਰੋਗਰਾਮ ਜਿਹੜਾ ਹੈ, ਉਹਦੇ ਨਾਲ ਇਹਨੂੰ ਜੋੜਿਆ ਜਾ ਸਕੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।